ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ Dhillon Farm house. ਮੈਂ ਉਮੀਦ ਕਰਦੀ ਹਾਂ ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਆ ਕੀ ਹੋ ਗਿਆ ਅੰਮਾ, ਅੱਜ ਦੁੱਧ ਕਾਹਤੋਂ ਪਾੜਿਆ?
ਇਹ ਤਾਂ ਰੋਜ਼ ਹੀ ਪੜ ਦਿੰਦਾ, ਪਰਸੋਂ ਵੀ ਪੜ ਗਿਆ ਸੀ। ਪਰਸੋਂ ਵੀ ਖਰਾਬ ਹੋ ਗਿਆ, ਚੌਥੇ 4-5 ਦਿਨ ਹੋ ਗਏ ਦੁੱਧ ਖਰਾਬ ਹੋ ਗਿਆ, ਪਤਾ ਨਹੀਂ ਕੀ ਚੱਕਰ ਹੈ।
ਫਿਰ ਇਹਨੂੰ ਹੁਣ ਆਪਾਂ ਨੇ ਪਾੜ ਲਿਆ, ਹੁਣ ਇਹਦੀ ਬਣਾਵਾਂਗੇ ਸਬਜ਼ੀ। ਹੋਰ ਪਨੀਰ ਦਾ ਹੋਰ ਕੀ ਕੁਝ ਬਣ ਸਕਦਾ ਖਾਣ ਪੀਣ ਨੂੰ?
ਕੱਚਾ ਖਾ ਲਓ ਚਾਹੇ।
ਮਿੱਠਾ ਪਾ ਕੇ ਹਨਾ?
ਨਾ, ਮਿੱਠਾ ਨਹੀਂ, ਨਮਕੀਨ ਮਿੱਠਾ ਦਾ ਤਾਂ ਨਹੀਂ ਮੈਂ ਸੁਣਿਆ ਹੈਗਾ। ਬਸ।
ਮਿੱਠੇ ਦਾ ਤਾਂ ਮੈਨੂੰ ਪਤਾ, ਜਦ ਮਾਮਾ ਜੀ ਦਾ ਪੈਰ ਖਰਾਬ ਹੋਇਆ ਸੀ, ਜਦੋਂ ਕਿਹੜਾ ਪਨੀਰ ਹੁੰਦਾ ਸੀਗਾ, ਸੋ ਹਾਂ, ਉਹਦੇ ਵਿੱਚ ਮਿੱਠਾ ਪਾ ਕੇ ਖਾਂਦੇ ਹੁੰਦੇ ਸੀ।
ਸੋਆਬੀਨ।
ਮੈਂ ਕਈ ਵਾਰ ਉਹ ਖਾਧਾ ਵਧੀਆ ਸੀਗਾ। ਅੱਜ ਸਵੇਰੇ ਸਵੇਰੇ ਪਾਣੀ ਖਤਮ, ਰਾਤ ਤੇ ਪਾਣੀ ਖਤਮ ਹੋ ਗਿਆ ਸੀਗਾ ਸੌਣ ਟਾਈਮ, ਫਿਰ ਸਵੇਰੇ ਭਰੀ 9 ਵਜੇ, 9:30 ਵਜੇ।
ਲਾਈਟ ਹੀ ਨਹੀਂ ਆਈ, ਹੁਣ ਆ ਗਈ।
ਹੁਣ ਆ ਗਈ, ਚੱਲ।
ਚੱਲ ਰਹੀ ਹੈ ਮੋਟਰ।
ਕਿਆ ਬਾਤ ਹੈ, ਲੈ।
ਚਲੋ ਲਾਓ ਕਰਤਾ।
ਪਾਣੀ ਭਰਤਾ ਆਪਾਂ ਨੇ। ਚਲੋ ਜੀ। ਅੱਜ ਤਾਂ ਧੁੱਪ ਆ ਬਾਹਰ, ਬਹੁਤ ਜ਼ਿਆਦਾ ਗਰਮੈਸ਼ ਹੈ। ਮੈਂ ਵੀ ਬਸ ਇੱਕ ਸੂਟ ਸਿਉ ਲਿਆ, ਬਸ ਉਹਦੀ ਫੋਲਡਿੰਗ ਜੀ ਰਹਿ ਗਈ।
ਲਓ ਜੀ, ਵਾਹਿ ਖਾਲਸਾ ਵਾਹਿ ਫਤਿਹ।
ਸੰਡੇ।
ਇਹ ਅੱਜ ਸੂਰਜ ਕਿੱਧਰੋਂ ਚੜਿਆ ਕਿ ਰੋਜ਼ ਚੜਦਾ?
ਹੈ ਨਹੀਂ, ਸੰਡੇ ਵਾਲੇ ਦਿਨ ਤਾਂ ਕਰਦੀ ਹੈ।
ਤੇ ਪੂ ਪੂ ਕਿਦਾ ਉਹ ਦੋਈ?
ਉਹ ਤਾਂ ਹਲੇ ਸੁੱਤੀ ਨਹੀਂ ਉੱਠੀ।
ਹੈ ਕਿੱਥੇ ਪਈ ਸੁੱਤੀ?
ਉਧਰ।
ਅੱਛਾ, ਮਿੱਟੀ ਤਾਂ ਯਾਰ ਇੱਕ ਨੇ। ਅੱਛਾ ਹੋ ਲੈ ਚਲੋ। ਮੈਂ ਕਰਿਆ ਤੀ ਉਧਰ ਆ। ਆ ਜਾਓ, ਮੈਂ ਗੇਟ ਖੋਲ।
ਘਰ ਪਾ ਲਿਆ ਕਰੀ।
ਇਹ ਪਸੰਦ ਨਹੀਂ।
ਹਾਏ ਨਹੀਂ, ਪਸੰਦ ਨੂੰ ਕੀ ਹੁੰਦਾ, ਘਰ ਨੂੰ ਕੀ ਹੁੰਦਾ ਨੀ ਮਨਦੀਪ।
ਮੇਰੇ ਤਾਂ ਬੁੜੀਆਂ ਵਾਲਾ ਰੰਗ।
ਤਾਂ ਫਿਰ ਰਹਿਣ ਦੇ, ਮੈਂ ਸਵਾਲ
ਬੁੜੀਆਂ ਵਾਲਾ ਰੰਗ।
ਕੱਢ ਲੈਣਾ।
ਆ ਦੇਖੋ, ਐਨੇ ਸੂਟ ਮੈਨੇ ਕੱਢੇ ਨੇ। ਆ ਦੇਖੋ।
ਦੱਸੋ ਕਿਹੜਾ ਸੂਟ ਲੈਣਾ?
ਐਨੇ ਸੂਟ ਮੈਨੇ ਕੱਢੇ ਨੇ।
ਸਾਰੇ ਬਕਾਊ ਨੇ।
ਕੱਢੇ ਨੇ।
ਇਹ ਬਕਾਊ ਨੇ ਇਹ ਭਾਈ।
ਆ ਦੇਖੋ ਕਿੰਨੇ ਸੂਟ ਤੀਗੇ ਹਨਾ, ਕਿਸੇ ਤੇ ਕੀ ਕਰੇ, ਕਿਸੇ ਤੇ ਕੀ ਕਰੇ ਆ।
ਇੱਕ ਇਹਦੇ ਨਾਲ ਦੇ ਵਾਈਟ ਸੀਗੇ ਉਹ ਚਿਕਨ ਜੇ ਦਾ।
ਕੱਪੜੇ। ਉਹਦਾ ਮੈंने ਯੂਜ਼ ਕਰ ਲਿਆ ਉਹਨਾਂ ਦਾ।
ਕਰ ਲਿਆ।
ਇਹ ਚ ਵੀ ਹੋਰ ਪਏ ਹੁਣ।
ਇਹ ਤਾਂ ਮੈਂ
ਇਹ ਚ ਕਿਹੜੇ ਚ? ਇਹ ਤਾਂ ਰੱਖੇ ਨੇ, ਇਹਦੇ ਲਾਈਨਿੰਗਾਂ ਨੇ।
ਮੜੇ ਲੈਣੀ ਗਾਨੇ। ਕਿੰਨੇ ਕੱਪੜੇ ਕੱਢੇ ਨੇ ਯਾਰ।
ਇੱਕ ਲਾਈਨਿੰਗ ਆਪਣੀ ਹੋਰ ਬੱਚੀ ਤੇ ਉਹ ਖਾਸੀ ਤੀ ਤਹਿ ਮਾਰ ਕੇ ਉੱਥੇ ਰੱਖਤੀ ਅੰਦਰ।
ਹੂੰ, ਪਈ ਆ, ਉਹ ਤਾਂ ਪਈ ਆ ਜੀ।
ਉਹ ਤਾਂ ਖਾਸੀ ਆ, ਨਵੀਆਂ ਆਈਆਂ।
ਹੂੰ।
ਇੱਕ ਆਹ ਅੰਦਰ ਕਿਹੜੀ
ਇਹ ਤਾਂ ਇਹਨੇ ਰੱਖਿਆ।
ਹੂੰ।
ਇਹ ਉੱਥੇ ਫਰਾਕ ਦੇਤੀ ਤੀ ਉਹ ਕਰਕੇ।
ਨਾ।
ਨਾ।
ਉੱਥੇ ਪਈ ਆ। ਹਾਂ, Gogli the suit ਉਹ ਪਿਆ।
Thank you. ਯਾਰ ਉਹ ਫਿਰ ਦੀਦੀ ਹਜੇ ਕਹਿੰਦੇ ਕੋਈ ਨਾ ਠਹਿਰ ਕੇ ਦੇ ਦੀ ਮੈਨੂੰ, ਮੈਂ ਠੀਕ ਆ। ਉਹਨੂੰ ਕਰਦੀ ਆ ਲੋਟ।
ਕਿਹੜਾ?
ਉਹ ਨਾ ਦੀਦੀ ਮੈਨੇ ਪੁਰਾਣੀ ਉਹ ਕਰਤੀ ਤੀ ਫਿਟਿੰਗ।
ਜਿੰਨਾ ਸਾਡੀ ਕੁੜੀ ਨੂੰ ਢਿੱਲ ਕਹਾਂਗੇ ਉਹਨਾਂ ਥੋੜਾ ਜਿਹਾ ਢਿੱਲ ਹੋਰ ਦਊਗੀ, ਜਿੰਨਾ ਟਾਈਟ ਕਰਾਂਗੇ ਉਹਨਾਂ ਟਾਈਟ।
ਆ ਦਿਓ।
ਠੀਕ ਆ।
ਹਜੇ ਹੋਰ ਵੀ ਨੇ।
ਹੋਰ।
ਨੀ ਮੈਂ ਮਰ ਜਾ ਸਟੋਕ।
ਆਪਾਂ ਨੂੰ ਵੀ ਰੱਖ ਲਾ
ਹਾਂ, ਰੱਖਾਂਗੇ।
ਆਹਾ।
ਫੂਕਣ ਨੂੰ। ਹਾਂ, ਇਹਨੂੰ ਦਿੱਤੇ ਤੀ ਮੈਂ ਠੀਕ ਕਰਕੇ ਪਾ ਲਾ।
ਫੇਰ?
ਫਿਰ ਇਹ ਵਿਚਾਰੇ ਐਂ ਰਹਿ ਗਏ ਯਾਰ, ਇਹ ਮੈਂ ਪਾਣਾ।
ਹੋਰ ਇਹ ਤਾਂ ਬਹੁਤ ਸੋਹਣਾ ਹੈ। ਇਹ ਨਾ ਠੀਕ ਨਹੀਂ ਕਰਿਆ ਉਹਨਾਂ ਨੇ, ਮੈਨੂੰ ਠੀਕ ਨਹੀਂ ਲੱਗਿਆ ਇਹ।
ਹਾਂ।
ਇਹ ਤਾਂ ਸਮਾਈ ਵੀ ਨਹੀਂ ਮੁੜੀ। ਮੇਰਾ 500 ਰੁਪਈਆ, ਉਹ 240 ਦਾ ਸੂਟ ਸੀਗਾ।
ਮੇਰੀ ਸਲਾਹ ਯਾਰ, ਇਹਦੀ ਮੇਰੀ ਲੈਸ ਲਿਆਂਦੀ ਹੋਈ ਆ, ਸਿਰਫ ਸਿਲਾਈ ਕਰਨ ਵਾਲਾ ਰਹਿੰਦਾ।
ਤਾਂ ਲੈਣਾ ਤਾਂ ਦੱਸ, ਨਹੀਂ ਫਿਰ ਮੈਂ ਦਵਾਂ ਕਿਸੇ ਨੂੰ।
ਸੂਟ ਤਾਂ ਮੈਨੂੰ ਇੱਥੇ ਹੀ ਆ ਜੀ।
ਇਹਦੀ ਸਲਵਾਰ ਕਿੱਥੇ ਆ?
ਮੈਨੂੰ ਸੂਟ ਬਹੁਤ ਸੋਹਣੇ ਲੱਗੇ ਤੇ ਮੈਂ ਦੇਖਦੀ ਹਾਂ ਇਹਦਾ ਕੁਛ ਕਰਦੀ ਹਾਂ। ਇਹਨਾਂ ਦਾ ਸਿਰਫ ਲੈ ਉਹ ਮੇਰੇ ਕੋਲ ਹੈਗੀ ਆ ਇਹਨਾਂ ਦੀ। ਲਓ ਭਾਈ, ਅੱਜ ਸਾਡੀ ਬੀਬੀ ਦੀ ਡਿਮਾਂਡ ਆਈ ਆ, ਕਹਿੰਦੀ ਮੈਨੂੰ ਬਣਾ ਕੇ ਦੋ ਸੇਵੀਆਂ
ਸਲਵਾਰ ਦੱਸ ਇਹਦੀ ਕਿੱਥੇ।
ਅੱਛਾ।
ਨੂਣ ਮਿਰਚ ਵਾਲੀਆਂ। ਕਿਵੇਂ ਬਣਦੀਆਂ ਨੇ ਭਾਈ? ਹਾਂ।
ਭਾਈ ਮਾੜਾ ਜਿਹਾ ਗੱਠਾ ਭੁੰਨੀ ਵੀ ਥੋੜਾ ਜਿਹਾ।
ਹੂੰ।
ਗੱਠਾ ਭੁੰਨ ਕੇ ਵਿੱਚ ਹਰੀ ਮਿਰਚ ਪਾ ਦੀ, ਲੂਣ ਪਾ ਦੀ, ਮਾੜੀ ਕੁ ਹਲਦੀ ਪਾ ਦੀ।
ਹੂੰ। ਹੂੰ। ਹੂੰ।
ਬਸ ਤੜਕਾ ਭੁੱਜੇ ਤੇ ਸੇਵੀਆਂ ਪਾ ਕੇ ਪਾਣੀ ਪਾ ਦੀ ਵਿੱਚ।
ਹੂੰ। ਹੂੰ। ਪਾਣੀ ਕਿੰਨਾ ਪਾਣਾ?
ਪਾਣੀ ਥੋੜਾ ਜਿਹਾ ਪਾ ਦੀ।
ਪਾਣੀ ਪਾ ਦੀ ਦੋ ਕੌਲੇ।
ਲੈ 20 ਕੌਲੇ।
ਅੱਛਾ।
ਹਾਂ।
ਇਹ ਤਾਂ ਆਲੂ ਚ ਘੋਲ ਲਓ।
ਥੋੜਾ ਜਿਹਾ ਪਾਣੀ ਪਾ ਦੀ।
ਠੀਕ ਆ।
ਐ ਨੀਤੂ, ਉਹ ਟੈਂਕੀ ਤੇ ਸੇਵੀਆਂ ਪਾ ਕੇ ਥੱਲੇ ਆ ਕੇ ਜਾਲ ਲਓ।
ਹਾਂਜੀ।
ਹਾਂ, ਹੋਰ।
ਇੰਨਾ ਵਧੀਆ ਆਈਡੀਆ ਕਿਸੇ ਨੇ ਨਹੀਂ ਦੇਣਾ ਤੀ ਮੈਨੂੰ।
ਪਈਆਂ ਨੇ, ਉਹ ਵੀ ਬਣਾ ਲਓ ਕਦੇ।
ਤੋਰੀਆਂ ਉਹ ਭਰਿੰਡੀਆਂ ਤੋੜਨੀਆਂ ਨੇ, ਪੱਕੀਆਂ ਪਹਿਲਾਂ ਤੋੜ ਕੇ ਸੁੱਟਣੀਆਂ ਨੇ। ਬਸ ਸਬਜ਼ੀਆਂ ਹੀ ਦੋ ਰਹਿ ਗਈਆਂ, ਭਰਿੰਡੀਆਂ ਉਧਰ ਲੱਗਣਗੇ ਕੀ ਇਹ ਨੀ, ਉਹ ਥੋੜਾ ਠਹਿਰ ਕੇ ਲੱਗਣਗੇ।
ਹੂੰ, ਪਤਾ। ਹੂੰ। ਹਾਂਜੀ, ਤੁਸੀਂ ਇੱਕ ਵਾਰ ਚੈੱਕ ਕਰ ਲਓ, ਹੈ ਤਾਂ ਨਹੀਂ, ਮੇਰੇ ਹਿਸਾਬ ਨਾਲ ਹੈ ਨਹੀਂ ਜੀ ਕੋਈ ਵੀ।
ਆ ਜ਼ਿਆਦੇ ਬੜੀ ਬੀਜ ਹੋਣਗੇ, ਆ ਨਾ ਪਾਈ, ਆ ਵੀ ਨਾ ਪਾਈ ਬੇਸ਼ੱਕ, ਹੋਰ ਦੇਖ ਲੈਂਦੇ ਆ।
ਨਹੀਂ, ਨਹੀਂ ਮੈਂ ਪਾਉਂਦੀ। ਨਹੀਂ, ਬਹੁਤ ਨੇ ਫਿਰ ਵੀ, ਆਹ ਸਬਜ਼ੀ ਬਥੇਰੀ ਹੈ ਜੀ।
ਨੀਤੂ ਨੇ ਨਵਾਂ ਸੂਟ ਪਾ ਲਿਆ, ਪਾਲਟੀ ਹੋ ਗਈ ਅੱਜ।
ਨਵਾਂ ਕਿੱਥੇ, ਨਾ ਪੁਰਾਣਾ ਸੂਟ ਆ ਇਹ।
ਪਤਾ ਨਹੀਂ ਪੇਟੀ 'ਚ ਬੰਦ ਕਰ ਰੱਖਿਆ ਤੀ, ਅਲਮਾਰੀ 'ਚ।
ਹੁਣ ਮੈਂ ਸੂਟ ਸਿਉਂਗੀ ਇੱਕ, ਬਹੁਤ ਔਖਾ ਸੂਟ ਆ ਸਿਉਣਾ। ਉਹਦੀ ਸਮਾਈ 1000 ਤੋਂ ਉੱਪਰ ਜਾਂਦੀ ਹੈ ਸੂਟ ਦੀ, ਕਿਉਂਕਿ ਉਹ ਕੱਪੜਾ ਤਿਲਕਣਾ ਬਹੁਤ ਸੈੱਟ ਆਉਂਦਾ ਨਹੀਂ। ਹੁਣ ਮੈਂ ਉਹ ਸੂਟ ਸਿਉਂਗੀ ਤਾਂ ਆਪਣਾ, ਕਿਉਂਕਿ ਅਸੀਂ ਜਾ ਰਹੇ ਹਾਂ ਪਾਰਟੀ ਤੇ।
ਹਾਂ, ਸਰੋਂ ਨਿਕਲੀ ਉਹਦੇ,
ਬਾਜਰਾ ਲਾਇਆ ਸੀ।
ਸਰੋਂ ਵੀ ਸੀ ਬੱਚੇ, ਬਾਜਰਾ ਉਧਰ ਹੈਗੀ ਆ ਨਿਕੜੀ ਵੀ। ਸਾਗ ਕੀ ਕਰ ਰਹੇ ਨੇ? ਕੀ ਕੀਤਾ ਅੱਜ?
ਲਾਈਟ ਨਹੀਂ ਆਈ, ਪਾਣੀ ਭਰਿਆ ਸੀ ਜਨਰੇਟਰ ਨਾਲ।
ਪਹਿਲਾਂ ਲਾਈਟ ਆਈ ਨਹੀਂ ਹੈਗੀ, ਟੈਂਕੀ ਖਾਲੀ ਹੋ ਗਈ, ਰਾਤ ਦੀ ਖਾਲੀ ਹੋਈ ਵੀ ਸੀ।
ਬੀਬੀ, ਹੈ ਦੱਸੋ, ਸਾਡਾ ਵਾਈਫਾਈ ਕਾਹਤੋਂ ਨਹੀਂ ਚੱਲ ਰਿਹਾ?
ਯਾਰ ਟੈਂਕੀ ਭਰ ਕੇ ਅੱਧਾ ਘੰਟਾ ਨਹੀਂ ਸੀ ਹੋਇਆ, ਜਰੇ ਲਾਈਟ ਆ ਗਈ।
ਅੱਜ ਬੰਦ ਹੋਇਆ ਵਾ। ਹੋ ਜਾਂਦੀ ਹੈ ਨਵੂ। ਅਮਨ ਨਵੂ ਨੇ ਨਹੀਂ ਜਾਣਾ ਅੱਜ।
ਬਾਏ।
ਕੌਣ ਪੇਪਰ ਹੋ ਗਏ ਪੇਪਰ?
ਦੀਦੀ।
ਇਹ ਕੁੜੇ
ਹਾਂਜੀ।
ਹੋਰ ਪੜ੍ਹ ਲਈਏ ਤਾਂ।
ਉਹ ਬਾਬੇ ਨੂੰ ਲੈ ਗਏ ਹੈ। ਪੇਪਰ ਹੋ ਲਏ ਕੱਲ੍ਹ ਨੂੰ? ਕਾਹਦਾ
ਤਿੰਨ ਰਹਿ ਗਏ।
ਕਾਹਦਾ ਪੇਪਰ ਕੱਲ੍ਹ ਨੂੰ?
ਕੱਲ ਤਾਂ ਰਿਵੀਜ਼ਨ ਆ।
ਫਿਰ ਟੈਂਕੀ ਫਿਰ ਆਹ ਜਨਰੇਟਰ ਨਾਲ ਪਾਇਆ, ਇਹਦੇ ਨਾਲ ਟਰੈਕਟਰ ਨਾਲ ਲਾ ਕੇ ਜਨਰੇਟਰ।
ਕੋਈ ਨਹੀਂ ਸਕਦਾ।
ਹੁਣ ਢੱਕ ਕੇ ਰੱਖਤਾ ਵੀ ਮੀਂਹ ਆਊ।
ਜਦੇ ਜਦੇ ਲਾਈਟ ਆ ਗਈ 15 ਮਿੰਟ ਬਾਅਦ।
20 ਮਿੰਟ ਗੱਲੋਂ 15 ਮਿੰਟ ਗੱਲੋਂ ਲਾਈਟ ਆ ਗਈ, ਜਦ ਦੀ ਮੋਟਰ ਚੱਲ ਰਹੀ ਆ। ਪਹਿਲਾਂ ਪਾਣੀ ਹੈ ਨਹੀਂ ਸੀ ਰਾਤ ਦਾ, ਟੈਂਕੀ ਜਮੇ ਖਾਲੀ ਪਈ ਸੀ।
ਸਾਡੇ ਇਕੱਠੀ ਹੋ ਨਾ ਟੈਂਕੀ, ਦੱਸਿਆ ਪਹਿਲਾਂ ਆਪਾਂ ਨੇ।
ਬੜੀ ਟੈਂਕੀ ਆ।
ਚਾਰ ਪੰਜ ਘਰਾਂ ਦੀ ਇਕੱਠੀ ਹੋ ਆ।
ਕਿਵੇਂ ਸਬਜ਼ੀ ਉਤਰਦੀ ਹੁੰਦੀ ਤੇ ਹੁਣ ਆਪਣੇ ਸਬਜ਼ੀ ਦੇਖ ਲਾ। ਮੈਂ ਕਿਹਾ ਆਹ ਸਾਗ ਹੁਣ ਉੱਥੇ ਲੈਣ ਜਾਣਾ ਹੈ।
ਟੈਂਕੀ ਤਾਂ ਸਾਡੇ ਘਰ ਆ। ਟੈਂਕੀ ਤਾਂ ਸਾਡੇ ਘਰ ਆ।
ਚਾਬੀ ਉੱਥੇ ਲਮਕ ਰਹੀ ਆ ਗੇਟ ਮੂਹਰੇ, ਜਾਂ ਲੈ ਕੇ ਆਈ ਮਾੜੇ ਦਾਦੀ ਨੂੰ। ਲਾਲ ਜੀ ਆ। ਨਬੂ ਲੈਣ ਚੱਲ ਗਈ ਚਾਬੀ। ਨਬੂ ਦੀ ਮੰਮੀ ਨੂੰ ਦੇਖਦੇ ਆ ਕੀ ਸਬਜ਼ੀ ਬਣਾ ਰਹੀ ਅੱਜ।
ਵਧੀਆ ਸੀ, ਪਰ ਦਾਦੂ ਨੂੰ ਪੁੱਛ ਲਓ।
ਆਪਾਂ ਨੂੰ ਕਮੈਂਟ ਬਹੁਤ ਵਧੀਆ ਆਏ ਨੇ ਹਨੀ, ਸਾਰਿਆਂ
ਬਹੁਤ ਵਧੀਆ।
ਨੂੰ
ਕਮੈਂਟ ਬਹੁਤ ਸੋਹਣੇ ਆਏ ਸੀਗੇ।
ਜੇ ਦਾਦੂ ਨੂੰ ਵਧੀਆ ਲੱਗਿਆ ਫਿਰ ਤਾਂ।
ਤਾਂ ਸਾਰਿਆਂ ਦਾ ਧੰਨਵਾਦ।
ਵਧੀਆ ਤਾਂ ਐ ਹੋਇਆ ਬਈ ਉਹਦਾ
ਜੀ ਸਾਰਿਆਂ ਦੇ ਕਮੈਂਟਾਂ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ ਆਏ ਸੀ ਸਾਰਿਆਂ ਦੇ, ਬਹੁਤ ਵਧੀਆ। ਇੱਕਣੇ ਵਧੀਆ ਕਰਿਆ ਕਰੋ ਹਨੀ ਕਮੈਂਟ ਸਾਰੇ ਵੀਡੀਓ ਤੇ ਵਧੀਆ ਵਧੀਆ।
ਹਾਂਜੀ।
ਬਹੁਤ ਵਧੀਆ ਲੱਗਿਆ ਜੀ, ਲੱਗਿਆ ਬਹੁਤ
ਬਾ ਸਮਾਨ ਬਹੁਤ ਵਧੀਆ ਬਣਾਇਆ ਹੋਇਆ ਸੀ ਸਾਰਾ ਆਪਦਾ।
ਹਾਂ, ਨਾਲੇ ਸਾਰਾ ਘਰੇ ਬਣਾਇਆ ਹੋਇਆ ਸੀਗਾ।
ਹਾਂ,
ਸਾਰਾ, ਬਹੁਤ ਵਧੀਆ ਲੱਗਿਆ ਉਹਨਾਂ ਦਾ ਖਾਣ ਪੀਣ ਵਾਲਾ ਸਮਾਨ।
ਆ ਲੈ ਫੜ ਫੁੱਟ।
ਆ ਦੇਖੋ, ਸਾਡੇ ਦੁੱਧ ਆਪ ਫੜਾਣ ਆਉਂਦੇ ਨੇ।
ਕੋਈ ਐ ਨਹੀਂ ਤੀ ਵੀ ਇਹੋ ਜਿਹੀ ਤੇ ਸਾਰੇ ਗੁਆਂਢੀਆਂ ਦੇ ਇੰਨੀ ਮੌਜ ਆ, ਦੁੱਧ ਲਓ ਆਪ ਦੇ ਕੇ ਜਾਂਦੇ ਨੇ।
ਦੋਧੀ ਦੇਣ
ਤੁਹਾਨੂੰ ਤਾਂ ਲੋੜ ਨਹੀਂ, ਮੈਨੂੰ ਤਾਂ ਲੋੜ ਆ ਨਾ।
ਸਾਰਿਆਂ ਨੂੰ ਹੁਣ ਐਵੇਂ ਕਹਿਣਾ ਚਾਹੀਦਾ, ਜਿੰਨਾਂ ਤੋਂ ਲੈਂਦੇ ਉਹਨਾਂ ਨੂੰ ਆਹ ਗੱਲ ਕਿਹਾ ਕਰੋ ਭਈ ਸਾਡੇ ਘਰ ਰੱਖ ਕੇ ਜਾਓ ਦੁੱਧ, ਅਸੀਂ ਆਪੇ ਸਾਂਭਾਂਗੇ। ਜਿਵੇਂ ਸਾਡੇ ਆਉਂਦੇ ਨੇ ਨਬੂ ਕੇ ਦੁੱਧ ਦੇਣ,
ਆ ਦੇਖ ਲੈ ਉਹਦਾ ਮੂੰਹ ਦਾ ਹਾਲ।
ਪਰ ਹੋਰ ਘਰਾਂ ਦਾ ਕੋਈ ਪਤਾ ਨਹੀਂ ਵੀ ਸਹੀ ਆਵੇ
ਹਾਂ, ਇਹ
ਹੋਰ ਦਾ ਪਤਾ ਨਹੀਂ ਕਿਵੇਂ ਆਉਂਦੇ ਨੇ, ਸਾਡੇ ਤਾਂ ਆਉਂਦੇ ਨੇ।
ਨਾ ਆਵੇ।
ਨਵੂ ਦੇ ਫੇਸ ਦੇਖੋ ਜੀ, ਅਲਰਜੀ ਹੋ ਗਈ ਕੁੱਤੇ ਕਰਕੇ।
ਕੁੱਤੇ ਕਰਕੇ
ਕਿਹੜੇ ਕੁੱਤੇ ਕਰਕੇ?
ਰੂਸੀ ਕਰਕੇ।
ਕੁੱਤੇ ਕਰਕੇ ਨਹੀਂ।
ਨਹੀਂ, ਰੂਸੀ ਕਿਤੇ ਅੱਜ
ਹਾਂ, ਚਾਚਾ ਮੈਨੂੰ ਕਹਿ ਰਹੀ ਸੀ, ਕਹਿੰਦੀ ਰੂਸੀ ਕਰਕੇ।
ਆ
ਇਹ ਤਾਂ
ਨਾ ਨਾ
ਲੱਗਿਆ ਇਹਦੇ ਕੁਛ
ਐ ਕਰਦੀ ਐ, ਐ ਕਰਦੀ ਐ, ਐ
ਰੂਸੀ ਅੱਜ ਆਈ ਆ ਯਾਰ,
ਇਧਰੋਂ ਕਰੇ।
ਨਹੀਂ, ਐ ਐਂ ਕਰਦੀ ਆ
ਗੱਲਾਂ ਕਹੀ ਗਈਆਂ।
ਐ
ਐ ਥੋੜੀ ਕੀਤਾ।
ਕੱਪੜੇ
ਤਾਂ ਨਹੀਂ, ਐ ਇੰਨਾ ਤਾਂ ਨਹੀਂ
ਆਓ ਇਹ
ਕੱਪੜਾ
ਹੋਣਾ।
ਨਹੀਂ ਨਹੀਂ, ਇਨਫੈਕਸ਼ਨ ਜੀ ਹੋ ਜਾ।
ਇਹਨੂੰ ਇੱਕ ਨੇ ਫਰਿੱਜ 'ਚ ਧਰਿਆ ਕਰ।
ਪਤਾ ਹੈ ਨਹੀਂ।
ਐਕਣੇ ਕਰਦੀ ਆ ਮੈਂ।
ਹਾਂ,
ਆ ਤਾਂ ਜਦੋਂ ਧਰ ਦਿੰਦੇ ਆ।
ਨਾਲੇ ਨਾ ਪਤਾ ਛੋਟੇ ਹੁੰਦੇ ਤੋਂ ਮੈਨੂੰ ਸਕਿਨ ਇਨਫੈਕਸ਼ਨ ਹੋਈ ਪਈ ਆ।
ਮੈਂ ਕਹਿੰਦੀ ਆ ਉਹ ਨੀਤੂ ਜਿਹੜੀ ਉਹ ਦੂਜੀ, ਉਹ ਤਾਂ ਉਹ ਕਰਦੇ ਆ, ਦੇਖਦੇ ਆ।
ਫਿਰ ਇਹ ਤੇ ਲਾ ਲਾ ਕੁਛ,
ਕਿਆ?
ਉਹ ਕੱਲ ਤੋਂ ਉਹਨਾਂ ਨੂੰ ਬਾਲੀ ਦੇ
ਲਾਵਾਂਗੀ।
ਉਹ ਤੋਂ ਕਰੀਮ ਜੀ ਲਾ ਲਾ ਕੋਈ,
ਲਿਆ ਕਰਾਂਗੇ ਆਪਾਂ।
ਅੱਛਾ, ਇੱਕ ਮਿੰਟ,
ਸਾਡਾ ਤਾਂ ਭਾਈ ਕਦੇ ਖਰਾਬ ਨਹੀਂ ਹੋਇਆ।
ਦੁੱਧ ਵਾਲੀ ਕਰੀਮ ਲਾ ਲਿਆ ਕਰੋ, ਉਹ ਮਲਾਈ, ਹੋਰ ਸਭ ਤੋਂ
ਸਾਡਾ ਤਾਂ ਪਤਾ ਨਹੀਂ ਕੀ ਹੋ ਗਿਆ ਇਹਨੂੰ।
ਉਹ ਤੁਹਾਡਾ ਫਰਿੱਜ ਨਾ ਖਰਾਬ ਹੋਵੇ।
ਵਧੀਆ।
ਨਾ, ਸਾਰੀ ਚੀਜ਼ ਠੰਡੀ ਪਈ ਆ।
ਮੇਰੀ ਗੱਲ ਸੁਣੋ, ਮੈਂ ਮਾੜਾ ਜਿਹਾ ਨਾ ਉੱਥੇ ਚੀਜ਼ ਦੇਖ ਕੇ ਆਉਣੀ ਨਾ, ਉਹ ਫੜੀ ਕੋ ਫਰਿੱਜ।
ਉਦੋਂ ਸਾਡੇ ਫਰਿੱਜ ਖਰਾਬ ਸੀ, 2 ਦਿਨ ਸਾਡੇ ਦੁੱਧ ਖਰਾਬ ਹੁੰਦਾ ਰਿਹਾ।
ਕੀ ਹੋ ਗਿਆ?
2 ਮਿੰਟ, ਮੈਂ ਉੱਥੇ ਉਸ ਕੰਨਾ ਮਿਰਚਾਂ ਦੇਖ ਕੇ ਆਉਣਾ, ਮੈਂ ਸਭ
ਤੋੜਨਾ ਨਹੀਂ ਪੂਪੂ,
ਕੀ ਲੈਣ ਜਾ ਰਹੀ ਆ? ਉਹ ਦੂਜੀਆਂ ਮਿਰਚਾਂ ਵੀ ਤੋੜਨ ਵਾਲੀਆਂ ਨੇ।
ਉੱਥੇ ਵੀ ਬਣਦੀ ਆ ਨੀ ਸ਼ਿਮਲਾ ਮਿਰਚ।
ਮੈਂ ਕੱਲ ਨੂੰ ਚੰਡੀਗੜ੍ਹ ਨੂੰ ਜਾਂਦੀ ਆ,
ਪੁੱਪੂ ਤੋੜਨਾ ਆਹ ਡੋਲ ਨਾ ਲਈ, ਸੌਰੀ।
ਤੋੜਨਾ ਨਹੀਂ ਦੁੱਧ ਨਾ, ਡੋਲਣਾ ਦੀ ਸੱਚ।
ਚੰਡੀਗੜ੍ਹ ਨੂੰ ਜਾਂਦੀ ਆ।
ਕਿੱਥੇ? ਕਿਉਂ, ਵਿਆਹ ਵੀ ਆ ਗਿਆ?
ਸੂਟ ਲੈ।
ਤੂੰ ਜਾ ਛੇਤੀ,
ਇੱਥੇ ਖਾਜ ਹੁੰਦੀ ਆ ਤੇਰੇ ਹੁਣ ਹਨਾ?
ਮੈਨੂੰ ਵੀ ਲੈ ਜੀ। ਉੱਥੇ ਬੱਸ ਜਾਏਂਗੀ?
ਹਾਂ, ਉਹ
ਹੋਰ ਕੀ ਹੁੰਦਾ?
ਚੱਲ ਚੱਲਾਂਗੇ।
ਪਤਾ ਕੱਲ ਝੱਗਾ ਭਿਉਂ ਕੇ ਐਂ ਕਰੀ ਗਈ ਹੈ ਉਹ
ਕਿਉਂ?
ਪੁੱਠੇ ਕੰਮ ਤਾਂ ਵੈਸੇ ਬਹੁਤ ਜ਼ਿਆਦਾ ਹੀ ਨੇ ਇਹਦੇ ਕੋਲ,
ਬੁੱਲਾਂ ਤੇ।
ਉਹ ਨਾ ਰਗੜਿਆ
ਉਹ
ਘੱਟ ਨਹੀਂ ਹੈਗੇ।
ਗਿਆ
ਫਿਰ ਰਾਤ ਹੈ ਜੇ ਮੱਲਮ ਲਾਤੀ ਦੀ ਜ਼ਖਮ ਹੋ ਗਿਆ।
ਉਹ ਉਹ ਗੱਲ ਸੁਣੋ, ਠੀਕ ਆ?
ਇਹਦੇ, ਉਹ ਲਾ ਲਾ ਮਲਾਈ ਜਾਂ ਦੁੱਧ ਹੀ ਮਲਾਈ ਲਾ
ਨਾ ਰਾਤ ਮੱਲਮ
ਅੱਜ ਸਕੂਲ, ਅੱਜ
ਮਲਮ।
ਲਾਈ ਸੀ ਇਹਦੀ ਮੰਮੀ ਨੇ
ਟਿਊਸ਼ਨ ਕਿਉਂ ਨਹੀਂ ਗਈ ਹੈਗੀ ਇਹ? ਹੈਂ?
ਟਿਊਸ਼ਨ ਤੇ ਹੁਣ ਕੱਲ ਨੂੰ ਪੇਪਰ ਨਹੀਂ ਹੈਗਾ ਪੂਪੂ?
ਨੀਤੂ ਕੋਲ।
ਰਿਤੂ ਕੋਲ ਆਈ ਤਾਂ ਹੈ ਨਹੀਂ ਫਿਰ, ਹੋਰ ਕਿਤੇ ਰਾਤ ਨੂੰ ਆਊ।
ਹੋਰ
ਪਤਾ ਨਹੀਂ
ਹੁਣ ਸਵੇਰ ਦੀ ਚੱਲਦੀ ਆ ਮੋਟਰ ਦੇਖ।
ਬਈ ਮੈਗੀ ਦੇਖ, ਉਹ ਤਾਂ ਨੀਤੂ ਨੇ ਬਣਾਈ।
ਪਤਾ ਕਿਹਦੇ ਚੱਲਦੀ ਆ, ਪਤਾ ਨਹੀਂ
ਨੀਤੂ ਅੱਜ ਮੈਗੀ ਬਣਾਈ ਤੀ ਤਾਂ ਤੈਂ ਉਹਦੀ
ਮੈਗੀ ਸੋੜੀ ਸੀ, ਉਹ ਸੇਵੀਆਂ ਤੀਗੀਆਂ ਨਮਕੀਨ।
ਸੇਮੀਆਂ ਦੀ ਮੈਗੀ ਕੁੱਕਣ ਬਣਾ ਲਾ ਪੂਪੂ।
ਉਹ ਵੀ ਬੀਬੀ ਕਹਿਣ ਲੱਗ ਗਈ, ਕਹਿੰਦੀ
ਆ ਲੈ ਨੀਤੂ,
ਕਿੱਡੀ ਬੜੀ ਆ, ਸਾਰੇ ਰੱਜ ਲੈਣਗੇ।
ਚੱਲ ਮੇਰੀ ਸਬਜ਼ੀ ਚ ਤਾਂ ਪਊਗੀ ਉਹ, ਸਬਜ਼ੀ ਤਾਂ ਪਊਗੀ ਉਹ।
ਨਹੀਂ, ਇਹਨੂੰ ਮਾੜਾ ਵੱਧ ਤਾਂ ਲੈਣ ਦਿੰਦੇ।
ਇਹ ਕਿੱਥੇ ਵੱਧਦੀ ਆ, ਲਾਲ ਹੋ ਜਾਂਦੀ ਦੀਦੀ ਉਹ।
ਇਹ ਨਹੀਂ ਵੱਧਦੇ ਹੁੰਦੇ।
ਦੋ
ਆ ਲੈ ਲੈ ਜਾ ਕੁੜੋ।
ਨਹੀਂ ਤੂੰ ਕਿਵੇਂ ਰਹੀ ਉਹਨਾਂ ਦੀ ਪਾਰਟੀ ਅਜੂਬੀ ਦੀ?
ਬਹੁਤ ਸੋਹਣੀ ਸੀਗੀ ਸੱਚੀ, ਬਹੁਤ ਵਧੀਆ ਸੀਗੀ, ਸਾਰਾ ਕੁਝ ਬਹੁਤ ਵਧੀਆ ਸੀਗਾ, ਅਰੇਂਜਮੈਂਟ ਬਹੁਤ ਵਧੀਆ ਸੀਗੀ।
ਬਾ ਮੈਨੂੰ ਕਦੇ ਕਦੇ ਨਾ
ਅਰੇਂਜਮੈਂਟ ਹੁੰਦੀ ਹੈ ਕਿ ਅਰੇਂਜਮੈਂਟ?
ਅਰੇਂਜਮੈਂਟ ਹੁੰਦੀ, ਸਾਰਾ ਸਮਾਨ ਜਿਹਾ ਸਹੀ
ਅੱਛਾ,
ਇੱਕ ਚੀਜ਼ ਦਾ ਮੈਨੂੰ ਅਫਸੋਸ ਜਿਹਾ ਲੱਗਿਆ ਉੱਥੇ, ਜਿਹੜਾ ਮੁੰਡਾ ਉਹ ਉਹਦੇ ਤੇ ਆਇਆ ਸੀ
ਰੱਖਣਾ, ਸਭ ਕੁਝ ਸਹੀ। ਹਾਂ, ਉਹ ਵੀਲ ਚੇਅਰ
ਹਾਂ,
ਵੀਲ ਚੇਅਰ ਤੇ।
ਤੇ ਮੈਨੂੰ ਵੀ ਉਹ ਬੜਾ ਫੀਲ ਹੋਇਆ, ਪਤਾ ਨਹੀਂ ਕਾਹਤੋਂ।
ਉਹ ਸਾਰੇ ਬਹੁਤ ਜਗ੍ਹਾ ਤੋਂ ਦਵਾਈਆਂ ਲੈ ਲਈਆਂ ਕਹਿੰਦੇ ਉਹਨੇ,
ਹੈਂ,
ਉਹ ਪਤਾ ਕੀ ਕਹਿੰਦੇ, ਜਦੋਂ ਨਾ 7-8 ਸਾਲ ਦਾ ਸੀਗਾ ਨਾ, ਉਹ ਅੱਡੀਆਂ ਚੱਕਣ ਲੱਗ ਗਿਆ, ਅੱਡੀਆਂ ਕਰਕੇ ਪਤਾ ਨਹੀਂ ਉਹਦੀ ਆਹ ਚੀਜ਼ ਖੜ ਗਈ, ਆਹ ਚੀਜ਼ ਖੜੀ, ਹੌਲੀ ਹੌਲੀ ਉਹਦੇ ਮੋਢੇ ਵੀ ਖੜ ਗਏ, ਨਾ ਹੁਣ ਉਹਦੇ ਮੋਢੇ ਕੰਮ ਕਰਦੇ, ਨਾ ਉਹਦੇ ਪੈਰ ਕੰਮ ਕਰਦੇ।
ਵੀ ਠੀਕ ਨਹੀਂ ਹੋਇਆ। ਹੂੰ
ਉਹਦਾ ਸੱਚੀ ਬਹੁਤ ਅਫਸੋਸ ਫੀਲ ਹੋ ਰਿਹਾ ਵਿਚਾਰਾ, ਦੇਖੀ ਦੂਜੇ ਖੇਡ ਰਹੇ ਤੇ ਉਹ ਵਿਚਾਰਾ ਉੱਥੇ ਹੀ ਬੈਠਾ ਇੱਕ ਥਾਵੇਂ।
ਹੂੰ ਤੇ ਉਹਨਾਂ ਦੇ ਜਾ ਕੇ ਹੀ ਮੜੇ ਓਏ ਜੀ ਕਰਦਾ ਛੋਟਾ ਜਿਹਾ ਮੁੰਡਾ ਦੇਖਣ ਨੂੰ।
ਕਿਉਂ ਕੀ ਚੱਕਰ
ਪਤਾ ਨਹੀਂ ਅੱਜ ਮੈਨੂੰ ਕੌਣ ਪੁੱਛ ਰਿਹਾ ਸੀ, ਹਾਂਜੀ ਮਾਮੀ ਹੋਣੀ ਸਮਰਾਲੇ ਵਾਲੇ, ਉਹ ਕਹਿੰਦੇ ਛੋਟਾ ਜਵਾਕ ਠੀਕ ਆ? ਮੈਂ ਕਿਹਾ ਹਾਂਜੀ ਠੀਕ ਹੈ। ਮੈਂ ਕਿਹਾ ਅਸੀਂ ਤਾਂ ਆਪ ਨਹੀਂ ਗਏ ਹੈਗੇ ਉੱਧਰ ਹਜੇ, ਜਾ ਕੇ ਆਵਾਂਗੇ
ਅਜੇ
ਬੀਬੀ ਨੇ ਅੱਜ ਮੈਗੀ ਖਾਧੀ ਆ। ਹੈਂ?
ਤੂੰ ਵੀ ਬਣਾ ਲਾ ਉੱਕਣੇ।
ਸਪੈਸ਼ਲ ਬਣਵਾ।
ਕੱਦੂ
ਤੂੰ ਚੱਲਦਾ
ਮਾੜੇ ਕੜਛੀ ਫੇਰ ਦੇਖੋ। ਅਸੀਂ ਤੋਰੀਆਂ
ਹੁਣੇ ਪਾਇਆ ਹਲੇ।
ਤੋਰੀਆਂ ਵਧੀਆ ਵਧੀਆ ਘਰ ਦੇ ਕੱਦੂ ਨੇ
ਹਾਂ, ਕਈ ਦਿਨਾਂ ਮਗਰੋਂ ਬਣਾਈਆਂ ਅਸੀਂ।
ਹਨਾ। ਫਿਰ ਤਾਂ ਖਾਧੀ ਜਾਂਦੀ ਆ
ਹਾਂ, ਟੈਂਕੀ ਕਹਿ ਰਿਹਾ।
ਤੋਰੀਆਂ।
ਤੈਂ ਕੀ ਚਾੜਿਆ ਮਹਾ?
ਤੋਰੀਆਂ।
ਅੱਛਾ।
ਆ ਕਪੈਨ ਦਾ ਸਮਾਨ ਲੈ ਕੇ ਗਿਆ ਸੀ, ਕਪੈਨ ਦੇ ਬੰਦੇ ਲੈ ਕੇ ਗਿਆ ਸੀ, ਛੱਡ ਕੇ ਆ ਗਏ।
ਕਿਹਾ
ਹੁਣ ਕੀ ਭਰਿਆ ਵਾ ਇਹ ਚ?
ਮਾਲ ਭਰਿਆ ਹੋਇਆ ਬਾਲਟੀਆਂ ਦਾ।
ਇਹ ਚ ਕੈਮੀਕਲ ਆ ਵੀ।
ਗਵਾਲੀਅਰ ਤੋਂ ਭਰ ਕੇ ਲੈ ਕੇ ਆਏ ਨੇ।
ਬਾਲਟੀਆਂ ਨੇ, ਪੇਟੀਆਂ ਨੇ ਵਿੱਚ ਮਾਸੀ ਦਾ।
ਇੱਕ ਪਾਸੇ ਪੇਟੀਆਂ ਨੇ, ਇੱਕ ਪਾਸੇ ਬਾਲਟੀਆਂ ਨੇ।
ਅੱਛਾ।
ਗੱਤੇ ਦੀਆਂ।
ਲੁਧਿਆਣੇ ਦਾ।
ਹਾਂ, ਕਹਿੰਦੇ ਸੀ ਲੁਧਿਆਣੇ ਦਾ, ਤੇਰਾ ਪਾਪਾ ਦੱਸਦਾ ਸੀਗਾ।
ਹਾਂ, ਤੇਲ ਆ ਤੇ ਹੋਊਗਾ ਗੱਡੀ ਗੁੱਡੀ ਦਾ ਪੈਟਰੋਲੀਅਮ।
ਦਰਸ਼ਨ ਠੀਕ ਆ?
ਬਾਲਟੀਆਂ ਨੇ।
ਠੀਕ ਆ, ਨਹਾਉਣ ਲੱਗਿਆ।
ਅੱਛਾ।
ਕਹਿੰਦਾ ਬਾਲਟੀਆਂ ਜੀਆਂ ਕੱਢ ਕੇ।
ਸਵੇਰੇ ਸਵੇਰੇ ਲਾ ਰੱਖਿਆ ਤੀ ਰਾਗ।
ਉੱਠਿਆ ਹਜੇ ਸੁੱਤਾ। ਹੈਂ, ਸਵੇਰੇ?
ਸਵੇਰੇ ਰੋਂਦਾ ਸੀ। ਮੈਂ ਕਿਹਾ ਹਾਂ, ਮੈਂ ਕਿਹਾ ਦੇਖੀ, ਮੈਂ ਕਿਹਾ ਇਹ ਆਵਾਜ਼, ਮੈਂ ਕਿਹਾ ਜਵਾਕ ਦੀ, ਮੈਂ ਫਿਰ ਮੈਂ ਕਿਹਾ ਉਹ ਛੋਟਾ ਜਿਹਾ ਰੋਂਦਾ।
ਕਿਹੜੇ ਟਾਈਮ ਇੱਥੇ ਸੀਗਾ ਫਿਰ? ਹਾਂ, ਬਾਹਰ ਕੱਢਿਆ ਹੋਇਆ ਸੀ। ਹਾਂ, ਉਹ ਉੱਥੇ ਮੰਜਾ ਡਾਹਿਆ ਹੁੰਦਾ ਸਵੇਰੇ।
ਆਏ ਯਾਰ।
ਇਹ ਸੌਂ ਗਏ। ਹਾਂ ਹਾਂ ਹਾਂ।
ਨਾ ਬਈ, ਬਣਦੀ ਨਹੀਂ।
ਹਜੇ ਨਹੀਂ।
ਹਲੇ ਨਹੀਂ। ਏ।
ਆ ਸੁੱਤਾ ਪਿਆ ਤੇ ਉੱਠਿਆ ਹੁਣੇ।
ਅੱਛਾ।
ਮੈਂ ਹੁਣ ਰੋਟੀ ਬਣਾ ਕੇ ਹਟੀ।
ਗਰਮੀ ਚ ਕਿਉਂ ਬਿਠਾਇਆ ਬਈ ਇਹ?
ਨਾ, ਹਵਾ ਜੀ ਚੱਲਦੀ ਸੀ ਪਹਿਲਾਂ ਆਥਣੇ ਜੇ ਆ 5:30 ਵਜੇ ਕੱਢਿਆ ਤੀ ਬਾਹਰ।
ਯਾਰ।
ਇਹਨੂੰ ਸਗੋਂ ਆਹ ਠੀਕ ਆ ਨਿੱਘਾ ਜਿਹਾ ਮੌਸਮ, ਉੱਥੇ ਅੰਦਰ ਠੰਡ ਵੱਧ ਮੰਨਦਾ ਇਹ।
ਓਏ ਓਏ ਟਾ
ਸਵੇਰੇ ਸਵੇਰੇ ਧੁੱਪ ਲਵਾ ਲਿਆ।
ਧੁੱਪ ਨੀ ਊਂ ਸਵੇਰੇ ਉੱਥੇ ਛਾਂ 'ਚ ਘੰਟਾ 2 ਘੰਟੇ ਪਿਆ ਰਹਿੰਦਾ।
ਚਾ। ਹਾਂ, ਮਾਰਦੇ ਨੇ ਤੈਨੂੰ।
ਨਾ ਨਾ, ਧੁੱਪ, ਸੂਰਜ ਦੀ ਧੁੱਪ ਲਵਾ ਲਿਆ, ਵਧੀਆ ਰਹਿੰਦੀ ਆ ਬੱਚੇ ਨੂੰ।
ਹਾਂ, ਮੰਮਾ ਕੁੱਟਦੀ ਆ।
ਹੁਣ ਨੀ ਲਵਾਈ ਹੈਗੀ, ਪਹਿਲਾਂ ਤਾਂ ਲਵਾ ਦਿੰਦੇ ਸੀ।
ਹਾਂ, ਹੁਣ ਲਵਾਉਣਾ ਜ਼ਰੂਰੀ ਆ ਫਿਰ ਬੱਚੇ ਨੂੰ।
ਹਾਂ, ਸਕੂਲ ਚਲੇ ਜਾ ਕਰ।
ਹੁਣ ਐ ਹੁੰਦਾ ਵੀ ਗਰਮੀ ਜੀ ਕਰਕੇ।
ਸਵੇਰੇ ਸਵੇਰੇ ਲਾ, ਸਵੇਰੇ ਸਵੇਰੇ ਕਿਹੜੀ ਗੱਲ ਹੋਈ।
ਆ ਕਈ ਵਾਰੀ ਬੱਦਲ ਜਿਹੇ ਨੀ ਹੁੰਦੇ, ਫਿਰ ਤਿੱਖੀ ਧੁੱਪ ਨਿਕਲ ਆਉਂਦੀ ਆ।
ਹੂੰ।
ਕੱਚੀ ਆ।
ਬਣਾ ਲਈਆਂ ਰੋਟੀਆਂ?
ਹਾਂਜੀ, ਬਣਾ ਕੇ ਆਈ ਆ ਹੁਣ।
ਚੱਲ।
ਲੋ ਜੀ, ਸ਼ਾਮ ਦਾ ਟਾਈਮ ਸੀਗਾ, ਰੋਟੀ ਪਾਣੀ ਆਪਾਂ ਸਾਰਿਆਂ ਨੇ ਛਕ ਲਿਆ ਸੀਗਾ। ਦਾਲ ਸਬਜ਼ੀ, ਇੱਕ ਤਾਂ ਪਨੀਰ ਸਵੇਰੇ ਆਪਾਂ ਪਾੜਿਆ ਤੀ, ਉਹ ਬਣਾ ਲਈ ਤੀ ਮੈਨੇ, ਤੇ ਇੱਕ ਤੋਰੀਆ ਤੋੜਿਆ ਤੇ ਉਹ ਬਣਾ ਲਈ। ਸਬਜ਼ੀ ਬਹੁਤ ਵਧੀਆ ਬਣੀ ਆ। ਤੇ ਬਾਕੀ ਹੁਣ ਬਸ ਆਪਾਂ ਕਰ ਰਹੇ ਹਾਂ ਆਪਣੀ ਵੀਡੀਓ ਨੂੰ ਇੱਥੇ ਹੀ ਐਂਡ, ਕਿਉਂਕਿ ਵੀਡੀਓ ਕਾਫੀ ਬੜੀ ਹੋ ਚੁੱਕੀ ਆ ਤਾਂ ਕਰਕੇ। ਸੋ ਬਾਕੀ ਮੈਂ ਉਮੀਦ ਰੱਖਦੀ ਹਾਂ ਵੀ ਤੁਹਾਨੂੰ ਸਾਰਿਆਂ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ, ਤੇ ਜੇ ਵਧੀਆ ਲੱਗੀ ਹੋ ਤਾਂ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ, ਤੇ ਸਾਨੂੰ ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟਸ ਜ਼ਰੂਰ ਕਰਕੇ ਦੱਸਿਓ, ਜਿਹਦੇ ਨਾਲ ਸਾਡਾ ਹੌਸਲਾ ਹੋ ਜਾਂਦਾ ਵੀ ਹਾਂ ਅਸੀਂ ਵੀਡੀਓ ਵਧੀਆ ਪਾ ਰਹੇ ਹਾਂ, ਹਨਾ। ਸੋ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਹੁਣ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, ਜਿਹੜਾ ਕਿ ਆਪਾਂ ਕੱਲ੍ਹ ਨੂੰ ਪਾਵਾਂਗੇ। ਬਾਈ।